ਸਤਿ ਸ਼੍ਰੀ ਅਕਾਲ ਸਾਥੀਓ, ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਤੁਹਾਡੇ ਨਾਲ। ਜੋ ਪਿਛਲੇ ਦਿਨੀਂ ਆਪਾਂ ਸੰਘਰਸ਼ ਸ਼ੁਰੂ ਕੀਤਾ ਸੀਗਾ, ਜ਼ਿਲ੍ਹਾ ਪੱਧਰ ਤੋਂ ਲੈ ਕੇ ਮੰਗ ਪੱਤਰ ਦਿੱਤੇ ਸੀਗੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਪੋਰਟਲ ਖੋਲ੍ਹਣ ਸੰਬੰਧੀ, ਉਹ ਪੰਜਾਬ ਸਰਕਾਰ ਤੱਕ ਪਹੁੰਚ ਚੁੱਕੇ ਨੇ ਤੇ ਮੰਗ ਪ੍ਰਵਾਨ ਹੋ ਚੁੱਕੀ ਹੈ। ਇੱਕੀ ਤਰੀਕ ਨੂੰ ਨੋਟੀਫਿਕੇਸ਼ਨ ਹੋ ਗਿਆ ਇੱਕੀ ਛੇ ਦੋ ਹਜ਼ਾਰ ਚੌਵੀ ਨੂੰ ਕਿ ਪੋਰਟਲ ਖੁੱਲ੍ਹਾ ਰਹੇਗਾ ਚੌਵੀ ਛੇ ਦੋ ਹਜ਼ਾਰ ਚੌਵੀ ਤੱਕ। ਜਿਹੜੇ ਵੀ ਵਿਦਿਆਰਥੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਅਪਲਾਈ ਕਰਨ ਤੋਂ ਵਾਂਝੇ ਰਹਿ ਗਏ ਸੀ, ਉਹ ਕੈਫੇ ਤੇ ਜਾ ਕੇ ਜਾਂ ਜਿੱਥੇ ਵੀ ਜਾ ਕੇ ਅਪਲਾਈ ਕਰ ਸਕਦੇ ਨੇ, ਉਹ ਜਾ ਕੇ ਅਪਲਾਈ ਕਰ ਲੈਣ। ਔਰ ਇੱਕ ਗੱਲ ਮੈਂ ਹੋਰ ਧਿਆਨ ਵਿੱਚ ਦੇਣੀ ਚਾਹਾਂਗਾ ਕਿ ਅੱਜ ਬਾਈ ਛੇ ਦੋ ਹਜ਼ਾਰ ਚੌਵੀ, ਸਮਾਂ ਸ਼ਾਮ ਦੇ ਸੱਤ ਵੱਜ ਗਏ, ਇਹ ਪੋਰਟਲ ਜਿਹੜਾ ਹੈਗਾ ਉਹ ਪ੍ਰੋਪਰ ਤੌਰ ਤੇ ਵਰਕਿੰਗ 'ਚ ਨਹੀਂ ਹੈਗਾ। ਇਹਨੂੰ ਲੈ ਕੇ ਅਸੀਂ ਬਕਾਇਦਾ ਪ੍ਰਸ਼ਾਸਨ ਦੇ ਸੰਪਰਕ 'ਚ ਹੈਗੇ ਆ ਔਰ ਵਿਦਿਆਰਥੀ ਆਪਣੇ ਪੱਧਰ ਤੇ ਚੈੱਕ ਕਰਦੇ ਰਹਿਣ ਕਿ ਪੋਰਟਲ ਵਰਕਿੰਗ 'ਚ ਆ ਗਿਆ ਜਾਂ ਨਹੀਂ। ਔਰ ਸਾਰੀਆਂ ਮੈਂ ਸਮਾਜਿਕ ਭਾਈਚਾਰਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਜੇਕਰ ਪੋਰਟਲ ਚੌਵੀ ਤਰੀਕ ਤੱਕ, ਦਿਨ ਸੋਮਵਾਰ ਤੱਕ ਪ੍ਰੋਪਰ ਵਰਕਿੰਗ 'ਚ ਨਹੀਂ ਆਉਂਦਾ, ਤਾਂ ਜਿਵੇਂ ਪਹਿਲਾਂ ਤੁਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਸੀਗਾ, ਉਵੇਂ ਹੀ ਦੁਬਾਰਾ ਜਾ ਕੇ ਫੇਰ ਪ੍ਰਸ਼ਾਸਨ ਨਾਲ ਸੰਪਰਕ ਕਰਨ। ਔਰ ਜਿਹੜੇ ਸਾਥੀ ਮੋਹਾਲੀ ਦੇ ਨੇੜੇ ਨੇ, ਉਹ ਡਾਇਰੈਕਟੋਰੇਟ ਸਾਹਿਬ ਦੇ ਜਾ ਕੇ ਦਫ਼ਤਰ ਵਿੱਚ ਜਾ ਕੇ ਸੰਪਰਕ ਕਰ ਲੈਣ ਕਿ ਪੋਰਟਲ ਪ੍ਰੋਪਰ ਤੌਰ ਤੇ ਵਰਕਿੰਗ 'ਚ ਨਹੀਂ ਹੈਗਾ, ਕਿਉਂਕਿ ਇੱਕੀ ਤਰੀਕ ਨੂੰ ਨੋਟੀਫਿਕੇਸ਼ਨ ਹੋਇਆ, ਬਾਈ ਤਰੀਕ ਦਾ ਅੱਜ ਸ਼ਨੀਵਾਰ ਆ ਤੇ ਤੇਈ ਤਰੀਕ ਨੂੰ ਐਤਵਾਰ ਆ, ਚੌਵੀ ਤਰੀਕ ਨੂੰ ਸੋਮਵਾਰ ਆ, ਪੋਰਟਲ ਫੇਰ ਚੌਵੀ ਤਰੀਕ ਨੂੰ ਬੰਦ ਹੋ ਜਾਊਗਾ। ਤਾਂ ਉਹ ਜਾ ਕੇ ਸੰਪਰਕ ਕਰ ਲੈਣ ਕਿ ਪੋਰਟਲ ਨੂੰ ਪ੍ਰੋਪਰ ਤੌਰ ਤੇ ਵਰਕਿੰਗ 'ਚ ਕੀਤਾ ਜਾਵੇ ਤੇ ਸਾਨੂੰ ਸਮਾਂ ਦੋ ਦਿਨ ਦਾ ਘੱਟ ਤੋਂ ਘੱਟ ਹੋਰ ਵਧਾਇਆ ਜਾਵੇ। ਔਰ ਨਾਲ ਦੀ ਨਾਲ ਮੈਂ ਵਿਦਿਆਰਥੀਆਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਵਿਦਿਆਰਥੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਸਕਾਲਰਸ਼ਿਪ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।